ਮੇਰਾ ਬੱਚਾ ਕਿੱਥੇ ਮਾਰ ਦਿੱਤਾ ਇਹਨਾਂ ਨੇ।
ਹੁਸ਼ਿਆਰਪੁਰ ਵਿੱਚ ਸਿਗਰਟ ਨੂੰ ਲੈ ਕੇ ਹੋਏ ਵਿਵਾਦ ਨੇ ਇੱਕ ਸ਼ਖਸ ਦੀ ਜਾਨ ਲੈ ਲਈ। ਸ਼ਹਿਰ ਦੇ ਬੱਸ ਸਟੈਂਡ ਬਾਹਰ ਕਰਿਆਨੇ ਦੀ ਦੁਕਾਨ ਚਲਾਉਣ ਵਾਲੇ ਵਿਨੋਦ ਰਾਣਾ ਨੂੰ ਉਧਾਰ 'ਚ ਸਿਗਰਟ ਦੇਣ ਦਾ ਇਨਕਾਰ ਕਰਨਾ ਇੰਨਾ ਭਾਰੀ ਪੈ ਗਿਆ ਕਿ ਉਸ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪੈ ਗਿਆ। ਮੰਗਲਵਾਰ ਦੇਰ ਰਾਤ ਕੁਝ ਲੋਕਾਂ ਨੇ ਵਿਨੋਦ ਅਤੇ ਉਸ ਦੇ ਭਰਾ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਇਸ ਹਮਲੇ 'ਚ ਵਿਨੋਦ ਦੀ ਮੌਤ ਹੋ ਗਈ ਅਤੇ ਉਸ ਦਾ ਭਰਾ ਹਰਵਿੰਦਰ ਜ਼ਖਮੀ ਹੋ ਗਿਆ। ਦੋਹੇ ਮੁੰਡਿਆਂ ਨੂੰ ਅਜਿਹੇ ਹਾਲ 'ਚ ਵੇਖ ਕੇ ਪਰਿਵਾਰ ਦਾ ਰੋ-ਰੋ ਕੇ ਬੁਰਾ ਹਾਲ ਹੈ।
ਮੇਰਾ ਬੱਚਾ ਤਾਂ ਆਈ ਨਹੀਂ, ਹੁਣ ਮੈਂ ਕੀ ਕਰਨਾ? ਮੈਨੂੰ ਬੱਚਾ ਮੋੜ ਦੇਣ ਦੇ। ਮੇਰੇ ਬੱਚੇ ਕਿੱਦਾਂ ਮੈਂ ਪਾਲਣੇ ਇੰਨੇ ਇੰਨੇ? ਦੂਜਾ ਵੀ ਮਾਰਿਆ, ਇੱਕ ਬਿਲਕੁਲ ਮਾਰ ਦਿੱਤਾ। ਮੈਂ ਕਿੱਦਾਂ ਪਾਲਣੇ ਮੋਤੀ, ਕਿੱਦਾਂ ਰੱਖ।
ਇਲਜ਼ਾਮ ਨੇ ਕਿ ਕਰੀਬ 15 ਦਿਨ ਪਹਿਲਾਂ ਹੋਏ ਵਿਵਾਦ ਕਾਰਨ ਇਹ ਹਮਲਾ ਕੀਤਾ ਗਿਆ। ਪਰਮਵੀਰ ਪੰਮਾ, ਜੋ ਕਿ ਵਿਨੋਦ ਦੀ ਦੁਕਾਨ ਬਾਹਰ ਹੀ ਅੰਡਿਆਂ ਦੀ ਰੇਹੜੀ ਲਾਉਂਦਾ ਹੈ, ਉਸਨੇ ਵਿਨੋਦ ਤੋਂ ਕੁਝ ਦਿਨ ਪਹਿਲਾਂ ਸਿਗਰਟ ਉਧਾਰ ਮੰਗੀ ਸੀ। ਉਧਾਰ ਦੇਣ ਤੋਂ ਜਦੋਂ ਵਿਨੋਦ ਨੇ ਇਨਕਾਰ ਕੀਤਾ ਤਾਂ ਦੋਹਾਂ ਵਿਚਕਾਰ ਝੜਪ ਵੀ ਹੋਈ। ਪੁਲਿਸ ਨੂੰ ਬੁਲਾਇਆ ਗਿਆ ਤੇ ਦੋਹਾਂ ਧਿਰਾਂ ਵਿਚਕਾਰ ਰਾਜ਼ੀਨਾਮਾ ਹੋ ਗਿਆ, ਪਰ ਸ਼ਾਇਦ ਉਸਨੇ ਬਦਲਾ ਲੈਣ ਦੀ ਠਾਣ ਲਈ ਸੀ। ਇਸੇ ਲਈ ਪੰਮਾ ਨੇ ਕਥਿਤ ਤੌਰ ਤੇ ਆਪਣੇ ਕੁਝ ਸਾਥੀਆਂ ਸਮੇਤ ਕੱਲ੍ਹ ਰਾਤ ਵਿਨੋਦ ਦੀ ਦੁਕਾਨ ਤੇ ਆ ਕੇ ਹਮਲਾ ਬੋਲ ਦਿੱਤਾ।
ਇਹ ਭਾਜੀ ਕੋਲੋਂ ਸਮਾਨ ਮੰਗਣ ਆਏ ਸੀ ਅਤੇ ਉਹ ਉਧਾਰਾ ਮੰਗਦੇ ਸੀਗੇ ਸਮਾਨ, ਅਤੇ ਇਹਨਾਂ ਨੇ ਫਿਰ ਭਾਜੀ ਨੇ ਕਿਹਾ ਕਿ ਪੈਸਿਆਂ ਨਾਲ ਆਉਂਦਾ। ਇਹਨਾਂ ਨੇ ਫਿਰ ਭਾਜੀ ਇਹਨਾਂ ਦੇ ਥੱਪੜ ਥੁੱਪੜ ਮਾਰਤੇ, ਫਿਰ ਬੋਤਲਾਂ ਬਾਤਲਾਂ ਮਾਰਤੀਆਂ ਸਿਰ 'ਚ। ਉਹ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਵਿੱਚ ਛਡਾਉਣ ਗਿਆ, ਇਹਨਾਂ ਨੂੰ ਧੱਕਾ ਧੁੱਕਾ ਦੇ ਕੇ ਸਾਈਡ 'ਚ ਕੀਤਾ। ਫਿਰ ਪੁਲਿਸ ਵਾਲੇ ਆਏ, ਫਿਰ ਉੱਥੇ ਉਹਨਾਂ ਆਪਣੇ ਕੀ ਕਹਿੰਦੇ ਰਾਜ਼ੀਨਾਮਾ ਕੀਤਾ ਇਹਨਾਂ ਨਾਲ, ਠੀਕ ਹੈ ਜੀ। ਅਤੇ ਹੁਣ ਇਹ ਕੱਲ੍ਹ ਆਏ ਜੀ, 6-7 ਜਣੇ ਸੀਗੇ ਰਾਤੀ। ਅਸੀਂ ਆਪਣਾ ਕੰਮ ਕਰਦੇ ਸੀ, ਇਹਨਾਂ ਨੇ ਆ ਕੇ ਸਾਡੇ 'ਤੇ ਹਮਲਾ ਕਰਤਾ ਜੀ।
ਪੁਲਿਸ ਹਰ ਪਹਿਲੂ ਤੋਂ ਜਾਂਚ ਦਾ ਦਾਅਵਾ ਕਰ ਰਹੀ ਹੈ।
किरपानों और डांट वगैरह से मारपीट करी, जिसके उनके सर में चोट आई। दोनों भाइयों को हॉस्पिटल पहुंचाया गया। एक भाई को सिविल हॉस्पिटल होशियारपुर ने डीएमसी लुधियाना रेफर कर दिया, जहां उसकी आज मॉर्निंग में डेथ हो गई। अरेस्ट करने की कोशिश कर, रेड्स कर रही, टीमें बनाकर निकाली है। जल्द ही आरोपियों को अरेस्ट किया जाएगा।